ਅੱਜ ਮੂਡ ਬਹੁਤ ਜ਼ਿਆਦਾ ਆਫ ਹੈ ਦੋਸਤੋ, ਮੂਡ ਬਹੁਤ ਆਫ ਹੈ। ਜਦੋਂ ਦਾ ਡੋਨਲਡ ਟਰੰਪ ਆਇਆ ਭਰਾਵੋ, ਖਾਣੇ ਦਾ ਬਿੱਲਿਆਂ ਦਾ ਇੰਤਜ਼ਾਮ ਵੀ ਨਹੀਂ ਹੋ ਰਿਹਾ। ਬਹੁਤ ਜ਼ਿਆਦਾ ਸਾਰੀਆਂ ਕੰਟਰੀਆਂ 'ਚ ਪ੍ਰੋਬਲਮ ਚੱਲਦੀ ਹੈ। ਖੜ੍ਹ ਜਾਓ ਪੁੱਤ, ਖੜ੍ਹ ਜਾਓ। ਫੀਡ ਇਹਨਾਂ ਦੀ ਖਤਮ ਹੋਈ ਪਈ ਸੀ, ਹੁਣ ਮੈਂ ਆਹ ਚੌਲ ਦੇ ਰਿਹਾ ਇਹਨਾਂ ਨੂੰ ਅੱਜ। ਆ ਜਾਓ। ਵਿੱਚ ਮੈਨੂੰ ਕਈ ਲੋਕ ਕਹਿੰਦੇ ਇਹਨਾਂ ਨੂੰ ਸਿੱਟਦੇ ਯਾਰ, ਕਿਤੇ ਛੱਡਿਆ। ਕਈ ਵਿੱਚ ਵਿਦਵਾਨ ਹੁੰਦੇ ਨੇ ਰਾਏ ਦੇਣ ਵਾਲੇ, ਪਰ ਮੈਂ ਤਾਂ ਨਹੀਂ ਛੱਡ ਸਕਦਾ, ਨਾ ਹੀ ਇਹ ਮੈਂ ਰੱਖੀਆਂ ਨੇ। ਮੈਂ ਨਹੀਂ ਭਰਾਵੋ ਇਹ ਰੱਖੀਆਂ। ਇਹ ਆਹ ਬਿੱਲੀ ਹੈ ਜਿਹੜੀ ਆਪਣੀ ਵੱਡੀ, ਇਹਦਾ ਨਾਮ ਮੈਂ ਬਿੱਲੂ ਧਰਿਆ ਹੋਇਆ। ਇਹ ਆ ਗਿਆ ਆਪਣੇ ਉਰੇ, ਇੱਕ ਦੋ ਗਿਲ ਮੈਂ ਖਾਣਾ ਪਾਤਾ। ਉਦੋਂ ਬਾਅਦ ਇਹ ਪ੍ਰੈਗਨੈਂਟ ਸੀ ਪਹਿਲਾਂ, ਉਦੋਂ ਬਾਅਦ ਇਹਨੇ ਆ ਬੱਚਿਆਂ ਨੂੰ ਜਨਮ ਦੇ ਤਾ। ਦੱਸੋ ਹੁਣ ਕਿੱਧਰ ਸਿੱਟਦੀ ਹੈ। ਹੁਣ ਮੈਂ ਚਿਕਨ ਜਿਹਾ ਪਿਆ ਸੀ ਬਸ, ਉਹ ਦੇਤਾ ਇਹਨਾਂ ਨੂੰ ਵਿੱਚ ਕੁੱਟ ਕੇ ਚੌਲਾਂ ਦੇ। ਬਾਈ ਸਾਰੇ ਕਿਤੇ ਬੁਰਾ ਹਾਲ ਹੈ ਕੰਮਾਂ ਦਾ। ਇਕੱਲੇ ਜੇ ਆਪਾਂ ਕਹੀਏ ਇੱਕ ਕੰਟਰੀ ਦੇ ਵਿੱਚ ਨਹੀਂ ਪ੍ਰੋਬਲਮ, ਸਾਰੇ ਕਿਤੇ ਪ੍ਰੋਬਲਮ ਹੈ। ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ ਹੈ ਕੰਮਕਾਰ ਦੀ। ਪਹਿਲਾਂ ਕੰਮਕਾਰ ਵਧੀਆ ਮਿਲਦਾ ਹੁੰਦਾ ਸੀਗਾ, ਹੁਣ ਬਹੁਤ ਜ਼ਿਆਦਾ ਟਫ ਹੋਇਆ ਪਿਆ ਕੰਮ। ਪ੍ਰੇ ਕਰਿਓ ਮੇਰੇ ਦੋਸਤੋ, ਕੰਮਕਾਰ ਵਧੀਆ ਚੱਲੇ ਜਾਂਦਾ ਵਿਚਾਰਿਆਂ ਦਾ, ਮੈਂ ਫੂਡ ਫਾਡ ਲਿਆ ਸਕਾਂ। ਬਾਈ ਦਿਲ ਦੀਆਂ ਗੱਲਾਂ ਬਸ ਸ਼ੇਅਰ ਕਰ ਦੇਈਦੀਆਂ। ਆ ਕੇ ਅੱਜ ਮੈਂ ਲੇਟ ਉੱਠਿਆ, ਹੁਣੇ ਵੇਟ ਕਰ ਰਹੇ ਸੀਗੇ ਸਵੇਰ ਦੇ ਖਾਣੇ ਦੀ। ਓਕੇ ਦੋਸਤੋ, ਵੱਧ ਤੋਂ ਵੱਧ ਯਾਰ ਬਸ ਵੀਡੀਓ ਜ਼ਰੂਰ ਸ਼ੇਅਰ ਕਰ ਦਿਆ ਕਰੋ ਵੀਰ ਬਣ ਕੇ। ਇੰਨੇ ਨਾਲ ਹੀ ਤੁਹਾਡੀ ਸਪੋਰਟ ਨਾਲ ਹੀ ਚੈਨਲ ਆਪਣਾ ਜੇ ਗਰੋ ਹੋਇਆ, ਬਸ ਇਹਨਾਂ ਵਾਸਤੇ ਹੀ ਕਰਨਾ ਆਪਾਂ ਨੇ ਤਾਂ। ਮੈਂ ਤਾਂ ਖੁਦ ਆਪ ਬਿਮਾਰ ਹਾਂ ਦੋ ਚਾਰ ਦੋ ਹਜ਼ਾਰ ਬਾਈ ਤੋਂ, ਤਾਂ ਕਰਕੇ ਕੋਈ ਹਾਰਡ ਵਰਕ ਜਾਂ ਕੋਈ ਜ਼ੋਰ ਵਾਲਾ ਕੰਮ ਤਾਂ ਮੈਂ ਕਰ ਨਹੀਂ ਸਕਦਾ। ਬਸ ਘਰੇ ਮਾੜਾ ਮੋਟਾ ਕਰਦੇ ਹਾਂ ਔਨਲਾਈਨ ਵੇਚਣ ਵੂਚਣ ਦਾ ਸਮਾਨ। ਸਪੋਰਟ ਜ਼ਰੂਰ ਕਰੇ ਦੋਸਤੋ ਵੀਡੀਓ ਨੂੰ। ਲਵ you ਸਾਰਿਆਂ ਨੂੰ।